ਧੰਨ ਧੰਨ Baba Deep Singh Sahib ji, ਧੰਨ ਧੰਨ Baba Noudh Singh Sahib ji, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਗੁਰੂ ਜਗਤ ਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਗਤ ਸੁਆਮੀ ਸ਼ਬਦਾ ਅਵਤਾਰ ਸਤਿਗੁਰੂ ਆਸਣਾ ਸਿੰਘਾਸਣਾ ਦੇ ਮਾਲਕ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਕੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਜਿਸ ਬਾਣੀ ਨੂੰ ਪੜ੍ਹ ਕੇ ਸੁਣ ਕੇ ਖਾਲਸਾ ਜੀ ਮਨੁੱਖ ਪੀਰ ਦੇਵਤਿਆਂ ਦੀ ਪਦਵੀ ਤੋਂ ਵੀ ਉੱਚਾ ਹੋ ਜਾਂਦਾ ਹੈ। ਜਿਸ ਨਾਮ ਨੂੰ ਸੁਣ ਕੇ ਖਾਲਸਾ ਜੀ ਈਸ਼ਵਰ ਵਰਗੇ ਜਾਂ ਬ੍ਰਹਮਾ ਜੀ ਵਰਗੇ ਜਾਂ ਸ਼ਿਵ ਜੀ ਵਰਗਿਆਂ ਤੋਂ ਉੱਚੀਆਂ ਪਦਵੀਆਂ ਪ੍ਰਾਪਤ ਹੋ ਜਾਂਦੀਆਂ। ਫਿਰ ਉਸੇ ਨਾਮ ਨੂੰ ਖਾਲਸਾ ਜੀ ਮੰਨ ਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਮੇਸ਼ਰ ਦੇ ਘਰ ਵਿੱਚ ਜਗ੍ਹਾ ਬਣਾ ਲੈਂਦਾ ਹੈ। ਜਿਹੜਾ ਨਾਮ ਦਾ ਮੰਨਣ ਕਰਦਾ ਹੈ, ਗੁਰੂ ਕੇ ਉਪਦੇਸ਼ ਦਾ ਮੰਨਣ ਕਰਦਾ ਹੈ ਨਾ, ਉਹ ਫਿਰ ਖਾਲਸਾ ਜੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਉੱਤੇ ਪ੍ਰਵਾਨ ਹੋ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਨਾਮ ਨੂੰ ਮੰਨਣ ਵਾਲਾ ਮਨੁੱਖ ਭਵਜਲ ਤੋਂ ਪਾਰ ਹੋ ਜਾਂਦਾ, ਫਿਰ ਉਹਨੂੰ ਖਾਲਸਾ ਜੀ ਕਿਸੇ ਵੀ ਪ੍ਰਕਾਰ ਦਾ ਜਿਹੜਾ ਵਿਘਨ ਨਹੀਂ ਲੱਗਦਾ। ਮਹਾਰਾਜ ਕਹਿੰਦੇ ਨਾਇ ਮੰਨਿਆ ਭਵਜਲ ਲੰਘੀਐ, ਫਿਰ ਵਿਘਨ ਨਾ ਹੋਈ। ਨਾਮ ਨੂੰ ਮੰਨਣ ਵਾਲਾ, ਗੁਰੂ ਕੇ ਉਪਦੇਸ਼ ਨੂੰ ਮੰਨਣ ਵਾਲਾ ਜੋ ਗੁਰਮੁਖ ਹੈ, ਗੁਰਸਿੱਖ ਹੈ, ਉਹ ਨਾਮ ਦੀ ਮਹਿਮਾ ਨੂੰ ਜਾਣਨ ਵਾਲਾ ਖਾਲਸਾ ਜੀ ਭਵਜਲ ਤੋਂ ਪਾਰ ਹੋ ਜਾਂਦਾ। ਫਿਰ ਉਹਨੂੰ ਜਿਹੜਾ ਜੰਮਣ ਤੇ ਮਰਨ ਵਾਲਾ ਵਿਘਨ ਹੈ ਫਿਰ ਦੁਬਾਰਾ ਨਹੀਂ ਲੱਗਦਾ। ਸੋ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਭਾਈ ਇਹ ਨਾਮ ਨੂੰ ਸੁਣੀਏ, ਨਾਮ ਨੂੰ ਮੰਨੀਏ, ਇਸ ਬਾਣੀ ਨੂੰ ਹਿਰਦੇ ਵਿੱਚ ਵਸਾਈਏ, ਕਿਉਂਕਿ ਖਾਲਸਾ ਜੀ ਇਹ ਜਿਹੜਾ ਮਹਾਰਾਜ ਜੀਆਂ ਦਾ ਬਚਨ ਹੈ, ਜਿਵੇਂ ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨਾ, ਮੰਨੈ ਮੋਹ ਚੋਟਾ ਨਾ ਖਾਏ। ਜਿਹੜਾ ਨਾਮ ਨੂੰ ਮੰਨਣ ਵਾਲਾ ਹੈ ਫਿਰ ਉਹ ਖਾਲਸਾ ਜੀ ਮੂੰਹ ਤੇ ਚੋਟਾਂ ਨਹੀਂ ਖਾਂਦਾ ਜਮਾਂ ਦੀਆਂ। ਜਮਾਂ ਦੀ ਚੋਟ ਉਹਨਾਂ ਦੀ, ਜਮਾਂ ਦੀ ਕੁੱਟ ਉਹਨਾਂ ਨੂੰ ਨਹੀਂ ਪੈਂਦੀ ਖਾਲਸਾ ਜੀ, ਜਿਹੜੇ ਵਾਹਿਗੁਰੂ ਜੀ ਦੇ ਨਾਮ ਨੂੰ ਮੰਨਣ ਵਾਲੇ ਗੁਰਮੁਖ ਹਨ, ਜਿਨ੍ਹਾਂ ਨੇ ਨਾਮ ਨੂੰ ਮੰਨ ਲਿਆ ਹੈ ਕਿ ਨਾਮ ਹੀ ਸੱਚਾ ਹੈ, ਨਾਮ ਹੀ ਪਾਰ ਲੰਘਾਉਣ ਵਾਲਾ ਹੈ, ਨਾਮ ਹੀ ਤਾਰਨ ਵਾਲਾ ਹੈ, ਸਭ ਕੁਝ ਖਾਲਸਾ ਜੀ ਉਹਨਾਂ ਨੂੰ ਇਹ ਹਿਰਦੇ ਵਿੱਚ ਸੋਝੀ ਆ ਗਈ ਹੈ ਬਾਣੀ ਤੋਂ। ਤੇ ਉਹ ਫਿਰ ਜਿਹੜੀ ਇਹ ਜਮਕੰਕਰ ਹਨ ਜਾਂ ਜਮਦੂਤ ਹਨ, ਇਹਨਾਂ ਦੀ ਮਾਰ ਨੂੰ ਆਪਣੇ ਮੁਖ ਤੇ ਨਹੀਂ ਖਾਂਦੇ। ਜਿਵੇਂ ਖਾਲਸਾ ਜੀ ਆਪਾਂ ਸਾਖੀ ਸਰਵਣ ਕਰੀਏ, ਜੇ ਜਿਸ ਵੇਲੇ ਸਿੰਘਾਂ ਦਾ ਮੁਕਾਬਲਾ ਚੱਲਦਾ ਸੀ ਮੁਸਲਮਾਨਾਂ ਦੀਆਂ ਫੌਜਾਂ ਨਾਲ, ਮੁਸਲਮ ਫੌਜਾਂ ਨਾਲ, ਤੇ ਆਪਾਂ ਸਭ ਜਾਣਦੇ ਹਾਂ, ਫਿਰ ਉਸ ਵੇਲੇ ਖਾਲਸਾ ਜੀ ਇਹਨਾਂ ਜਿਹੜੇ ਮੁਸਲਮਾਨ ਹਾਕਮ ਸਨ, ਇਹਨਾਂ ਦੇ ਹੱਥ ਸਿੰਘ ਤੇ ਆਉਂਦੇ ਨਹੀਂ ਸਨ। ਸਿੰਘ ਜਿਹੜੇ ਸੀ ਗੁਰੂ ਕੀ ਬਾਣੀ ਵਾਲੇ, ਗੁਰੂ ਕੇ ਉਪਦੇਸ਼ ਵਾਲੇ ਤੇ ਵੱਡੀ ਤਾਕਤ ਵਾਲੇ ਸਨ, ਇਹ ਤੇ ਫੜੇ ਨਹੀਂ ਸੀ ਜਾਂਦੇ, ਤੇ ਜਦੋਂ ਕਦੇ ਸਾਹਮਣੇ ਆ ਜਾਂਦੇ ਸੀ ਤੇ ਡੱਕਰੇ ਕਰ ਦਿੰਦੇ ਸੀ।
ਫਿਰ ਇਹਨਾਂ ਨੇ ਕੋਝੀਆਂ ਜਿਹੜੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਨੇ ਕੀ ਕੀਤਾ, ਜਿਹੜੇ ਸਿੰਘਾਂ ਦੇ ਪਿੰਡ ਸਨ ਜਿੱਥੇ ਆਰਾਮ ਨਾਲ ਉਹਨਾਂ ਦੇ ਬੱਚੇ ਤੇ ਉਹਨਾਂ ਦੀਆਂ ਸਿੰਘਣੀਆਂ ਜਿਹੜੀਆਂ ਰਹਿੰਦੀਆਂ ਸਨ, ਫਿਰ ਖਾਲਸਾ ਜੀ ਇਹਨਾਂ ਨੇ ਕੀ ਕੀਤਾ, ਇਹਨਾਂ ਫੌਜਾਂ ਨੇ ਜਾ ਕੇ ਉਹ ਬੱਚਿਆਂ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ, ਘਰ ਢਾਉਣੇ ਸ਼ੁਰੂ ਕਰ ਦਿੱਤੇ। ਤੇ ਕੁਝ ਕੁ ਜਿਹੜੀਆਂ ਬੀਬੀਆਂ ਸਨ ਉਹ ਖਾਲਸਾ ਜੀ ਸ਼ਹੀਦੀ ਪਾ ਜਾਂਦੀਆਂ ਸਨ ਮੁਕਾਬਲਾ ਕਰਕੇ, ਤੇ ਕੁਛ ਕੁ ਨੂੰ ਫੜ ਕੇ ਲੈ ਜਾਂਦੇ ਸਨ। ਇਹ ਖਾਲਸਾ ਜੀ ਆਮ ਕਰਕੇ ਸਾਖੀ ਆ ਮੀਰ ਮੰਨੂ ਦੀ। ਐਸਾ ਜ਼ਾਲਮ ਹੋਇਆ ਹੈ ਖਾਲਸਾ ਜੀ, ਵੱਡਾ ਜ਼ਾਲਮ ਜਿਹਨੂੰ ਕਹਿ ਲਈਏ, ਇਹ ਮੀਰ ਮੰਨੂ ਹੋਇਆ। ਇਹਨੇ ਕੀ ਕੀਤਾ ਉਸ ਵੇਲੇ ਜਦੋਂ ਇਹ ਸਿੰਘਾਂ ਦੇ ਦਾ ਵਾਹ ਨਾ ਚੱਲੀ, ਇਹਨੇ ਫਿਰ ਖਾਲਸਾ ਜੀ ਸਿੰਘਾਂ ਦੀਆਂ ਬੀਬੀਆਂ ਤੇ ਬੱਚੇ ਚੁੱਕ ਕੇ ਜਦੋਂ ਲਾਹੌਰ ਲੈ ਗਿਆ, ਉੱਥੇ ਜਾ ਕੇ ਜੇਲ੍ਹਾਂ ਵਿੱਚ ਡੱਕ ਦਿੱਤੀਆਂ। ਤੇ ਖਾਲਸਾ ਜੀ ਬੱਚੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਜਿਹੜੇ ਅਜੇ ਦੁੱਧ ਚੁੰਘਦੇ ਨੇ, ਤੇ ਮਾਵਾਂ ਨੂੰ ਨਾ ਤੇ ਪੀਣ ਨੂੰ ਪਾਣੀ ਮਿਲਦਾ, ਨਾ ਖਾਣ ਨੂੰ ਪ੍ਰਸ਼ਾਦਾ ਮਿਲਦਾ। ਤੇ ਖਾਲਸਾ ਜੀ ਕੁਝ ਖਾਣਗੀਆਂ ਤੇ ਦੁੱਧ ਉਤਰੇਗਾ, ਤੇ ਦੁੱਧ ਉਤਰੇਗਾ ਤੇ ਬੱਚਿਆਂ ਨੂੰ ਪਿਲਾਉਣਗੀਆਂ। ਬੱਚੇ ਰੋਂਦੇ ਨੇ, ਵਿਲਕਦੇ ਨੇ, ਬਹੁਤ ਚੀਕ ਚਿਹਾੜਾ ਪੈਂਦਾ, ਆਪਣੀਆਂ ਛਾਤੀਆਂ ਦੇ ਨਾਲ ਬੱਚਿਆਂ ਨੂੰ ਲਾਉਂਦੀਆਂ। ਇਹ ਖਾਲਸਾ ਜੀ ਅਹਿਸਾਸ ਕਰਿਓ, ਕੱਲਾ ਇਹਨੂੰ ਸੁਣਿਓ ਨਾ ਕਿ ਭਾਈ ਸਾਹਿਬ ਜੀ ਬੋਲ ਰਹੇ ਆ ਤੇ ਅਸੀਂ ਸੁਣ ਲਿਆ ਤੇ ਬਸ ਠੀਕ ਠਾਕ ਹੈ। ਅਹਿਸਾਸ ਕਰਿਓ ਕਿ ਇਹ ਸਾਡਾ ਪੰਥ ਹੈ, ਇਹ ਸਾਡੇ ਪੰਥ ਦੀਆਂ ਬੀਬੀਆਂ ਨੇ। ਤੇ ਅੱਜ ਕੱਲ੍ਹ ਵੇਖੋ ਤੇ ਉਹ ਵਾਲੀਆਂ ਬੀਬੀਆਂ ਦਾ ਜੀਵਨ ਵੇਖਿਓ, ਛੋਟੇ ਛੋਟੇ ਬੱਚੇ ਖਾਲਸਾ ਜੀ ਦੁੱਧ ਨਹੀਂ ਆਉਂਦਾ, ਦੁੱਧ ਨਹੀਂ ਮਿਲਦਾ, ਵਿਲਕਦੇ ਰੋਂਦੇ ਨੇ, ਤੇ ਨਾ ਰੋਟੀ ਮਿਲਦੀ ਹੈ ਨਾ ਪਾਣੀ ਮਿਲਦਾ। ਤੇ ਉੱਤੋਂ ਕਿਹਾ ਜਾਂਦਾ ਕਿ ਮੁਸਲਮਾਨਣੀਆਂ ਬਣ ਜਾਓ। ਤੇ ਉਸ ਵੇਲੇ ਖਾਲਸਾ ਜੀ ਉਹਨਾਂ ਦਾ ਸਿਦਕ ਸੀ, ਉਹ ਕਹਿੰਦੀਆਂ ਵੀ ਤੁਸੀਂ ਜੋ ਕਰਨਾ ਕਰ ਲਓ, ਅਸੀਂ ਆਪਣਾ ਜਿਹੜਾ ਧਰਮ ਨਹੀਂ ਹਾਰਨਾ, ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਦਿੱਤੀ ਹੋਈ ਸਿੱਖੀ ਨੂੰ ਨਹੀਂ ਛੱਡਣਾ, ਅਸੀਂ ਕਲਗੀਧਰ ਮਹਾਰਾਜ ਜੀਆਂ ਦੇ ਕੋਲੋਂ ਅੰਮ੍ਰਿਤ ਬਾਟੇ ਦੀ ਪੌਲ ਛਕੀ ਹੈ, ਅਸੀਂ ਇਹ ਤੋਂ ਮੁੱਖ ਨਹੀਂ ਮੋੜਨਾ, ਅਸੀਂ ਬੇਮੁਖ ਗੁਰੂ ਤੋਂ ਨਹੀਂ ਹੋਣਾ। ਫਿਰ ਖਾਲਸਾ ਜੀ ਉਸ ਵੇਲੇ ਮੰਨੂ ਨੂੰ ਜਦੋਂ ਇਹ ਖਬਰਾਂ ਪਹੁੰਚੀਆਂ ਕਿ ਇਹ ਬੀਬੀਆਂ ਨਹੀਂ ਮੰਨਦੀਆਂ, ਇਹਨੇ ਫਿਰ ਖਾਲਸਾ ਜੀ ਉਦੋਂ ਚੱਕੀਆਂ ਤੇ ਲਾ ਦਿੱਤੀਆਂ। ਸਵਾ ਸਵਾ ਮਣ ਜਿਹੜਾ ਦਾਣਾ ਪੀਹ ਕੇ, ਆਟਾ ਪੀਹ ਕੇ ਫਿਰ ਖਾਲਸਾ ਜੀ ਚੱਪਾ ਚੱਪਾ ਰੋਟੀ ਨਸੀਬ ਹੁੰਦੀ ਸੀ। ਤੇ ਬਹੁਤ ਬੁਰਾ ਇਹਨਾਂ ਨੇ ਜ਼ੁਲਮ ਕੀਤਾ ਤੇ ਕਹਿੰਦੇ ਸਨ ਸਾਡੇ ਮਜ਼ਹਬ ਵਿੱਚ ਆ ਜਾਓ, ਮੁਸਲਮਾਨੀਆਂ ਬਣ ਜਾਓ। ਉਸ ਵੇਲੇ ਖਾਲਸਾ ਜੀ ਸਾਡੀਆਂ ਮਾਈਆਂ ਨੇ ਕਹਿਣਾ ਕੀਤਾ ਸੀ, ਜਿਸ ਮਜ਼ਹਬ ਵਿੱਚ ਐਡਾ ਜ਼ੁਲਮ ਹੈ, ਜਿਹਦੇ ਵਿੱਚ ਨਾ ਬੀਬੀਆਂ ਨੂੰ ਛੱਡਿਆ ਜਾ ਰਿਹਾ, ਨਾ ਬੱਚਿਆਂ ਨੂੰ ਛੱਡਿਆ ਜਾ ਰਿਹਾ, ਅਸੀਂ ਇਹੋ ਜਿਹੇ ਮਜ਼ਹਬ ਵਿੱਚ ਕਦੇ ਵੀ ਨਹੀਂ ਆਉਂਦੀਆਂ। ਇਹੋ ਜਿਹੇ ਜ਼ਾਲਮ ਜਿਹੜਾ ਧਰਮ ਹੈ ਇਹਦੇ ਵਿੱਚ ਅਸੀਂ ਕਦੇ ਵੀ ਨਹੀਂ ਆਉਂਦੀਆਂ, ਜਿਹਦੇ ਵਿੱਚ ਐਡੇ ਐਡੇ ਜ਼ਾਲਮ ਬੈਠੇ ਹਨ। ਫਿਰ ਖਾਲਸਾ ਜੀ ਇਹ ਗੱਲਾਂ ਸੁਣ ਕੇ ਤੇ ਉਹਨਾਂ ਨੇ ਕੀ ਕੀਤਾ ਸੀ, ਕਹਿਣਾ ਕੀਤਾ ਵੀ ਤੁਸੀਂ ਐਵੇਂ ਆਪਣੇ ਸਿੰਘਾਂ ਦੇ ਪਿੱਛੇ ਜਵਾਨੀਆਂ ਬਰਬਾਦ ਕਰ ਰਹੀਆਂ ਹੋ, ਕੀ ਤੁਹਾਨੂੰ ਉਹਨਾਂ ਨੇ ਸੁੱਖ ਦਿੱਤਾ? ਆਪ ਤੇ ਉਹ ਜੰਗਲਾਂ 'ਚ ਤੁਰੇ ਫਿਰਦੇ ਆ, ਤੁਹਾਡੀਆਂ ਜਵਾਨੀਆਂ ਤੇ ਬਰਬਾਦ ਕਰ ਛੱਡੀਆਂ, ਤੁਸੀਂ ਮੁਸਲਮਾਨੀਆਂ ਬਣ ਜਾਓ, ਅਸੀਂ ਤੁਹਾਨੂੰ ਸੁੱਖ ਦੇਵਾਂਗੇ। ਉਸ ਵੇਲੇ ਸਾਡੀਆਂ ਸਿੰਘਣੀਆਂ ਨੇ ਇਹ ਕਹਿਣਾ ਕੀਤਾ ਸੀ, ਸੂਬਿਆ ਇਹ ਤੈਨੂੰ ਭੁਲੇਖਾ ਹੈ ਕਿ ਅਸੀਂ ਸੁੱਖਾਂ ਲਈ ਇਹ ਸਭ ਕੁਝ ਕਰ ਰਹੀਆਂ।
ਸਾਨੂੰ ਗੁਰੂ ਕਲਗੀਧਰ ਪਿਆਰਾ ਹੈ, ਸਾਨੂੰ ਆਪਣੇ ਸਿੰਘਾਂ ਦਾ ਮੋਹ ਨਹੀਂ, ਸਾਨੂੰ ਆਪਣੇ ਘਰ ਵਾਲਿਆਂ ਦਾ ਮੋਹ ਨਹੀਂ, ਸਾਨੂੰ ਆਪਣਾ ਗੁਰੂ ਪਿਆਰਾ ਹੈ। ਅਸੀਂ ਆਪਣੇ ਗੁਰੂ ਦੇ ਉਪਦੇਸ਼ ਵਾਸਤੇ ਇਹ ਸਭ ਕੁਝ ਕਰ ਰਹੀਆਂ ਹਾਂ, ਆਪਣੇ ਧਰਮ ਵਾਸਤੇ ਕਰ ਰਹੀਆਂ ਹਾਂ, ਅਸੀਂ ਬਚਣ ਵਾਸਤੇ ਕੁਝ ਨਹੀਂ ਕਰ ਰਹੀਆਂ। ਜਦੋਂ ਇਹ ਸੁਣਿਆ ਤੇ ਖਾਲਸਾ ਜੀ ਛੋਟੇ ਛੋਟੇ ਬੱਚੇ, ਕੁਛ ਕੁਛ ਦਿਨਾਂ ਦੇ ਬੱਚੇ, ਕੁਝ ਕੁਝ ਮਹੀਨਿਆਂ ਦੇ ਬੱਚੇ ਖੋਹ ਕੇ ਲੈ ਗਏ ਤੇ ਬਰਛਿਆਂ ਉੱਤੇ ਟੰਗ ਦਿੱਤੇ, ਤਾਂਹ ਨੂੰ ਸਿੱਟਦੇ ਨੇ, ਥੱਲੇ ਬਰਛਾ ਕਰ ਦਿੰਦੇ, ਖਾਲਸਾ ਜੀ ਛਾਤੀ ਦੇ ਵਿੱਚੋਂ ਪਾਰ ਹੋ ਜਾਂਦਾ। ਤਲਵਾਰਾਂ ਨਾਲ ਹੱਥ ਪੈਰ ਵੱਢ ਦਿੱਤੇ, ਛੋਟੇ ਛੋਟੇ ਬੱਚਿਆਂ ਦੇ ਪੈਰ ਵੱਢ ਦਿੱਤੇ, ਸਿਰ ਵੱਢ ਦਿੱਤੇ। ਖਾਲਸਾ ਜੀ ਉਹ ਸਮਾਂ ਵੇਖੋ, ਇਹ ਆਪਣੇ ਪੰਥ ਤੇ ਆਇਆ ਸੀ। ਤੇ ਜਿਹੜੇ ਕਹਿੰਦੇ ਨੇ ਕੁਰਸੀਆਂ ਤੇ ਬਹਿ ਕੇ ਦਾੜ੍ਹੀ ਬੰਨ੍ਹੀ ਲੋਕ ਜਿਹੜੇ ਕਹਿੰਦੇ ਨੇ ਖਾਲਸੇ ਪੰਥ ਵਿੱਚ ਆਹ ਗਲਤ ਹੈ, ਉਹ ਗਲਤ ਹੈ, ਉਹ ਕਿੱਥੋਂ ਇੱਕ ਵੀ ਕਰਦ ਸਹਿ ਲੈਣਗੇ? ਏਡੇ ਏਡੇ ਛੋਟੇ ਛੋਟੇ ਮਹਾਨ ਸੂਰਮੇ ਸਾਡੇ ਕੌਮ ਵਿੱਚ ਖਾਲਸਾ ਜੀ ਸ਼ਹੀਦ ਹੋਏ। ਉਹ ਬੀਬੀਆਂ ਦੇ ਅੱਖਾਂ ਦੇ ਸਾਹਮਣੇ ਜਦੋਂ ਬੱਚਿਆਂ ਨੂੰ ਕਤਲ ਕੀਤਾ ਜਾ ਰਿਹਾ ਤੇ ਉਹ ਧੰਨ ਸਨ ਬੀਬੀਆਂ ਜਿਹੜੀਆਂ ਕਹਿ ਰਹੀਆਂ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ, ਤੁਹਾਡੇ ਰਸਤੇ ਆ ਰਹੇ ਆ, ਸਾਡੀ ਲਾਜ ਰੱਖਿਓ। ਸੋ ਇਹੋ ਜਿਹਾ ਸਮਾਂ ਉਹਨਾਂ ਬੀਬੀਆਂ ਨੇ ਖਾਲਸਾ ਜੀ ਹੰਢਾਇਆ। ਛੋਟੇ ਛੋਟੇ ਬੱਚੇ ਜਿਹੜੇ ਬਰਛਿਆਂ ਵਿੱਚ ਪਰੋ ਦਿੱਤੇ ਗਏ, ਫਿਰ ਇੱਥੇ ਹੀ ਬਸ ਨਹੀਂ ਕੀਤੀ, ਟੁਕੜੇ ਕਰਕੇ ਖਾਲਸਾ ਜੀ ਉਹਨਾਂ ਬੱਚਿਆਂ ਦੇ ਟੁਕੜਿਆਂ ਨੂੰ ਰੱਸੀਆਂ ਦੇ ਵਿੱਚ ਪਰੋ ਕੇ ਹਾਰ ਬਣਾ ਕੇ ਉਹਨਾਂ ਬੀਬੀਆਂ ਦੇ ਗਲ ਪਾ ਦਿੱਤੇ ਗਏ। ਕਿਸੇ ਮਾਂ ਦਾ ਪੁੱਤ ਖਾਲਸਾ ਜੀ ਅੱਖਾਂ ਸਾਹਮਣੇ ਮਾਰ ਦੇਣਾ, ਫਿਰ ਉਹਦੇ ਟੁਕੜੇ ਕਰ ਦੇਣੇ, ਫਿਰ ਟੁਕੜੇ ਰੱਸੀ ਵਿੱਚ ਪਰੋ ਕੇ ਗਲ ਵਿੱਚ ਪਾ ਦੇਣੇ। ਇਹ ਸੋਚ ਕੇ ਤਾਂ ਵੇਖੋ, ਰੂਹ ਕੰਬ ਜਾਂਦੀ ਹੈ। ਇਹੋ ਜਿਹਾ ਸਮਾਂ ਸਾਡੇ ਤੇ ਸੀ। ਅੱਜ ਜਿਹੜਾ ਸੁੱਖ ਮਾਣ ਰਹੇ ਆ ਨਾ ਅਸੀਂ, ਇਹ ਉਹਨਾਂ ਬੀਬੀਆਂ ਦੇ, ਉਹਨਾਂ ਸ਼ਹੀਦਾਂ ਸਿੰਘਾਂ ਦੇ ਸਦਕਾ ਹੈ ਖਾਲਸਾ ਜੀ। ਇਹ ਸਾਰੇ ਸ਼ਹੀਦ ਸਿੰਘ ਹਨ। ਤੇ ਅੱਜ ਆਪਾਂ ਐਸ਼ ਪ੍ਰਸਤੀ ਤੋਂ ਨਹੀਂ ਹਟਦੇ, ਸਾਨੂੰ ਭਰਵੱਟੇ ਬਣਾਉਣ ਤੋਂ ਵਿਹਲ ਨਹੀਂ, ਸਾਨੂੰ ਗੰਦੇ ਕੱਪੜੇ ਪਾਉਣ ਤੋਂ ਵਿਹਲ ਨਹੀਂ। ਸਾਨੂੰ ਅਸੀਂ ਕਹਿੰਦੀਆਂ ਹਾਂ ਸਾਡੇ ਵਿੱਚ ਅਸੀਂ ਦੁਨੀਆ ਦੇ ਬਰਾਬਰ ਹਾਂ, ਪਰ ਇਹ ਉਹ ਬੀਬੀਆਂ ਵੇਖੋ ਜਿਨ੍ਹਾਂ ਨੇ ਸਿਦਕ ਨਿਭਾਇਆ, ਸਿੱਖੀ ਨਹੀਂ ਛੱਡੀ, ਧਰਮ ਨਹੀਂ ਹਾਰਿਆ, ਆਪਣੇ ਬੱਚਿਆਂ ਨੂੰ ਟੋਟੇ ਟੋਟੇ ਕਰਾ ਕੇ ਤੇ ਆਪਣੇ ਗਲਾਂ ਵਿੱਚ ਪਵਾ ਲਿਆ ਤੇ ਇਹੀ ਬਚਨ ਉਚਾਰਦੀਆਂ ਰਹੀਆਂ, ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਵੀ ਇਹ ਸਾਰੀ ਵਸਤੂ ਜਿਹੜੀ ਹੈ ਸਾਡੇ ਬੱਚੇ ਹਨ, ਇਹ ਅਕਾਲ ਪੁਰਖ ਦੀ ਅਮਾਨਤ ਹੈ, ਉਹਨੇ ਲੈ ਲਏ, ਫੇਰ ਕੀ ਹੋ ਗਿਆ। ਸੋ ਖਾਲਸਾ ਜੀ ਐਵੇਂ ਇਹਨਾਂ ਬੀਬੀਆਂ ਨੇ ਜਦੋਂ ਫਿਰ ਵੀ ਹਾਰ ਨਾ ਮੰਨੀ ਤੇ ਇਹਨਾਂ ਨੂੰ ਫਿਰ ਖਾਲਸਾ ਜੀ ਕੁਟਵਾਇਆ ਗਿਆ, ਬਹੁਤ ਕੁੱਟਿਆ ਮਾਰਿਆ ਗਿਆ, ਕੋਰੜੇ ਮਰਵਾ ਮਰਵਾ ਕੇ ਖਾਲਸਾ ਜੀ ਬੇਹੋਸ਼ ਕਰ ਦਿੱਤੀਆਂ ਗਈਆਂ। ਪਰ ਇਹਨਾਂ ਜ਼ੋਰ ਲਾ ਲਿਆ ਮੀਰ ਮੰਨੂ ਹੁਣਾਂ ਨੇ, ਬੀਬੀਆਂ ਨੇ ਧਰਮ ਨਹੀਂ ਹਾਰਿਆ। ਖਾਲਸਾ ਜੀ ਨਹੀਂ ਛੱਡਿਆ ਆਪਣੇ ਸਿੱਖੀ ਧਰਮ ਨੂੰ, ਨਹੀਂ ਕਿਸੇ ਧਰਮ ਹੋਰ ਵਿੱਚ ਗਈਆਂ। ਤੇ ਸਾਰੇ ਜਿਹੜੇ ਸੂਰਮੇ ਹਨ, ਛੋਟੇ ਬੱਚੇ ਜਾਂ ਇਹ ਬੀਬੀਆਂ, ਖਾਲਸਾ ਜੀ ਇਹਨਾਂ ਨੇ ਗੁਰੂ ਕਾ ਉਪਦੇਸ਼ ਕਮਾਇਆ ਤੇ ਸੱਚਖੰਡ ਵਿੱਚ ਜਾ ਕੇ ਸੋਭਾ ਪਾਈ ਹੈ। ਇਹਨਾਂ ਨੇ ਫਿਰ ਆਪਣੇ ਮੁਖਾਂ ਉੱਤੇ ਖਾਲਸਾ ਜੀ ਜਮਾਂ ਦੀ ਚੋਟ ਨੂੰ ਨਹੀਂ ਸਹਾਰਿਆ। ਮੰਨੈ ਮੋਹਿ ਚੋਟਾ ਨਾ ਖਾਏ, ਜਿਨ੍ਹਾਂ ਨੇ ਨਾਮ ਨੂੰ ਮੰਨ ਲਿਆ, ਜਿਨ੍ਹਾਂ ਨੇ ਗੁਰੂ ਕੇ ਉਪਦੇਸ਼ ਨੂੰ ਮੰਨ ਲਿਆ, ਫਿਰ ਉਹ ਖਾਲਸਾ ਜੀ ਇੱਦਾਂ ਚੜ੍ਹਦੀ ਕਲਾ ਵਿੱਚ ਰਹਿ ਕੇ ਸ਼ਹੀਦੀਆਂ ਜ਼ਰੂਰ ਪ੍ਰਾਪਤ ਕਰ ਜਾਂਦੇ, ਪਰ ਕਿਸੇ ਦੀ ਖਾਲਸਾ ਜੀ ਈਣ ਨਹੀਂ ਮੰਨਦੇ। ਏਡੇ ਏਡੇ ਸੂਰਮੇ ਸਾਡੇ ਧਰਮ ਵਿੱਚ ਹੋਏ।
ਐਡੀਆਂ ਐਡੀਆਂ ਖਾਲਸਾ ਜੀ ਸਿਦਕ ਵਾਲੀਆਂ ਬੀਬੀਆਂ ਸਾਡੇ ਧਰਮ ਵਿੱਚ ਹੋਈਆਂ, ਕਿਉਂਕਿ ਉਹਨਾਂ ਨੇ ਸ਼ਬਦ ਨਾਲ ਆਪਣਾ ਚਿੱਤ ਜੋੜਿਆ ਸੀ, ਗੁਰੂ ਨਾਲ ਆਪਣਾ ਚਿੱਤ ਜੋੜਿਆ ਸੀ। ਜਿਨ੍ਹਾਂ ਦਾ ਖਾਲਸਾ ਜੀ ਗੁਰੂ ਨਾਲ ਚਿੱਤ ਜੁੜਿਆ ਹੋਵੇ, ਉਹਨਾਂ ਦਾ ਜਿਹੜਾ ਮੋਹ ਹੈ ਉਹ ਖਤਮ ਹੋ ਜਾਂਦਾ ਅੰਦਰੋਂ। ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ। ਇਹ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੂੰ ਸੋਝੀ ਆ ਗਈ। ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਜਿਹੜੇ ਬੱਚੇ ਹਨ ਜਾਂ ਘਰ ਵਾਲੇ ਹਨ ਜਾਂ ਘਰ ਬਾਰ ਹੈ, ਪੈਸਾ ਧੇਲਾ ਹੈ, ਨਾਲ ਨਹੀਂ ਜਾਣਾ। ਇਹੋ ਕੁਟੰਬ ਤੂੰ ਜੇ ਦੇਖਦਾ ਚੱਲੈ ਨਹੀਂ ਤੇਰੇ ਨਾਲੇ, ਸਾਥ ਤੇਰਾ ਚੱਲੈ ਨਹੀਂ, ਤਿਸ ਨਾਲ ਕਿਉਂ ਚਿੱਤ ਲਾਈਐ। ਮਹਾਰਾਜ ਕਹਿੰਦੇ ਕਿਉਂ ਚਿੱਤ ਲਾਈਏ ਉਹਦੇ ਨਾਲ ਜਿਹਨੇ ਨਾਲ ਨਹੀਂ ਜਾਣਾ। ਇਹ ਖਾਲਸਾ ਜੀ ਸਤਿਗੁਰਾਂ ਦਾ ਉਪਦੇਸ਼ ਉਹਨਾਂ ਨੇ ਹੱਸ ਹੱਸ ਕੇ ਸਹਾਰਿਆ ਤੇ ਸਿਦਕੀ ਦੇ ਖਾਲਸਾ ਜੀ ਪਹਿਰਾ ਦਿੱਤਾ, ਸਿਦਕ ਉੱਤੇ ਧਰਮ ਨਹੀਂ ਹਾਰਿਆ ਤੇ ਹੱਸ ਹੱਸ ਕੇ ਸ਼ਹੀਦੀਆਂ ਪਾ ਗਈਆਂ ਤੇ ਖਾਲਸਾ ਜੀ ਜਾ ਕੇ ਸੱਚਖੰਡ ਜਾ ਕੇ ਮੰਨ ਲਿਆ। ਉਹਨਾਂ ਨੇ ਇਹ ਜਮਦੂਤਾਂ ਦੀਆਂ ਚੋਟਾਂ ਨਹੀਂ ਖਾਣੀਆਂ ਕੀਤੀਆਂ। ਦੂਜੇ ਅਰਥ ਮੰਨੈ ਮੋਹ ਚੋਟਾਂ ਨਾ ਖਾਏ। ਜਿਹੜਾ ਵਾਹਿਗੁਰੂ ਜੀ ਦੇ ਨਾਮ ਨੂੰ ਮੰਨਦਾ ਹੈ ਉਹਨੂੰ ਖਾਲਸਾ ਜੀ ਮੋਹ ਦੀ ਚੋਟ ਨਹੀਂ ਪੈਂਦੀ। ਉਹਨਾਂ ਵਾਸਤੇ ਪੁੱਤ ਵੀ, ਪੁੱਤ ਦਾ ਮੋਹ ਨਹੀਂ ਜਾਗਦਾ, ਪਤੀ ਦਾ ਮੋਹ ਨਹੀਂ ਜਾਗਦਾ, ਘਰ-ਬਾਰ ਦਾ ਮੋਹ ਨਹੀਂ ਜਾਗਦਾ। ਉਹ ਫਿਰ ਸਤਿਗੁਰੂ ਅਕਾਲ ਪੁਰਖ ਦੇ ਦਰ ਵਿੱਚ ਜਾ ਕੇ ਸੋਭਾ ਪਾਉਂਦੀਆਂ ਹਨ। ਇਹ ਵੇਖੋ ਖਾਲਸਾ ਜੀ, ਕਦੇ ਮਾੜਾ ਜਿਹਾ ਮਹਿਸੂਸ ਕਰਕੇ ਇਕਾਂਤ ਵਿੱਚ ਬੈਠੋ, ਤੁਹਾਡੇ ਘਰ ਬੱਚੇ ਨੇ ਜਾਂ ਕੋਈ ਭਤੀਜਾ ਭਤੀਜੀ ਹੈ ਜਾਂ ਆਪਣੇ ਬੱਚੇ ਨੇ ਜਾਂ ਕੋਈ ਹੋਰ ਬੱਚਾ, ਉਹਦੇ ਵੱਲ ਨਿਗਾਹ ਮਾਰ ਕੇ ਵੇਖੋ ਕਿ ਇਹ ਬੱਚਾ ਜਿਹੜਾ ਇਹਨੂੰ ਮਾੜੀ ਜਿਹੀ ਸੱਟ ਵੀ ਲੱਗਦੀ ਹੈ ਤੇ ਕਿੱਦਾਂ ਖਾਲਸਾ ਜੀ ਹਿਰਦਾ ਖਿੱਚਿਆ ਜਾਂਦਾ। ਉਹਨਾਂ ਬੀਬੀਆਂ ਨੇ ਆਪਣੇ ਛੋਟੇ ਛੋਟੇ ਬੱਚੇ ਜਿਹੜੇ ਖਾਲਸਾ ਜੀ ਨਾ ਰਿੜ੍ਹਦੇ ਸਨ ਨਾ ਤੁਰਦੇ ਸਨ, ਕੁਝ ਕੁਝ ਦਿਨਾਂ ਦੇ ਸਨ, ਉਹਨਾਂ ਨੂੰ ਨੇਜਿਆਂ ਵਿੱਚ ਪਰੋਂਦਿਆਂ ਵੇਖਿਆ, ਫਿਰ ਉਹਨਾਂ ਦੇ ਟੁਕੜਿਆਂ ਨੂੰ ਗਲਾਂ ਵਿੱਚ ਹਾਰ ਪਵਾਇਆ। ਧੰਨ ਸਨ ਉਹਨਾਂ ਨੂੰ ਬੀਬੀਆਂ, ਧੰਨ ਸਨ ਖਾਲਸਾ ਜੀ ਸ਼ਹੀਦ ਸਿੰਘ ਜਿਹੜੇ ਮੂੰਹ ਚੁੱਕ ਕੇ ਬੋਲਣ ਲੱਗ ਪੈਂਦੇ, ਸ਼ਹੀਦਾਂ ਨੂੰ ਕਿਉਂ ਮੰਨਦੇ ਜੇ। ਆ ਖਾਲਸਾ ਜੀ ਐਡੀਆਂ ਐਡੀਆਂ ਕੁਰਬਾਨੀਆਂ ਉਹਨਾਂ ਨੇ ਗੁਰੂ ਮਹਾਰਾਜ ਵਾਸਤੇ ਕੀਤੀਆਂ, ਆਪਣੇ ਪੰਥ ਵਾਸਤੇ ਕੀਤੀਆਂ। ਸੋ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਮਹਾਰਾਜ ਕਿਰਪਾ ਕਰਨ। ਆਓ ਖਾਲਸਾ ਜੀ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ। ਖਾਲਸਾ ਜੀ ਇਹ ਹੱਡਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਭੈਣ ਕਹਿੰਦੀ ਕਿ 2008 ਦੀ ਮੈਂ ਬਿਮਾਰ ਹਾਂ। ਬਿਮਾਰ ਕਿਵੇਂ ਕਿ ਕੋਈ ਰੋਟੀ ਪਾਣੀ ਮੈਨੂੰ ਲੱਗਦਾ ਨਹੀਂ, ਪੈਸਾ ਧੇਲਾ ਮੇਰੇ ਕੋਲ ਇੰਨਾ ਨਹੀਂ ਸੀ ਵੀ ਮੈਂ ਆਪਣਾ ਇਲਾਜ ਕਰਾ ਸਕਾਂ। ਮਾੜੇ ਮੋਟੇ ਡਾਕਟਰ ਕੋਲੋਂ ਮੈਂ ਦਵਾਈ ਲੈਂਦੀ ਰਹੀ ਹਾਂ ਜਾਂ ਸਰਕਾਰੀ ਹੋਸਪਿਟਲੋਂ ਦਵਾਈ ਲੈਂਦੀ ਹਾਂ। ਪਹਿਲਾਂ ਪਹਿਲਾਂ ਮੈਨੂੰ ਫਰਕ ਰਿਹਾ, ਬਾਅਦ ਵਿੱਚ ਦਵਾਈ ਨੇ ਜਿਹੜਾ ਲੱਗਣਾ ਸ਼ੁਰੂ ਬੰਦ ਕਰ ਦਿੱਤਾ, ਦਵਾਈ ਦਾ ਅਸਰ ਨਹੀਂ ਸੀ ਹੁੰਦਾ। 2012-13 ਤੱਕ ਮੈਂ ਦਵਾਈ ਖਾਧੀ ਹੈ 5 ਕੁ ਸਾਲ, ਪਰ ਮੈਨੂੰ ਕੋਈ ਫਰਕ ਨਹੀਂ ਪਿਆ। ਉਸ ਤੋਂ ਬਾਅਦ ਸਰੀਰ ਜਿਹੜਾ ਉਹ ਮਤਲਬ ਬਿਲਕੁਲ ਸੁੱਕ ਕੇ ਕੰਢੇ ਵਰਗਾ ਹੋ ਗਿਆ। ਹਾਂ, ਇੰਨੀ ਸਤਿਗੁਰਾਂ ਦੀ ਕਿਰਪਾ ਕਿ ਮੈਂ ਤੁਰੀ ਫਿਰਦੀ ਹਾਂ, ਪਰ ਇੱਦਾਂ ਲੱਗਦਾ ਕਿ ਜਿਵੇਂ ਇੱਕ ਡੰਡਾ ਹੋਵੇ ਉਹਦੇ ਉੱਤੇ ਕਿਸੇ ਨੇ ਸੁੱਕਣੇ ਕੱਪੜਾ ਪਾਇਆ ਹੋਵੇ, ਐਵੇਂ ਦੀ ਮੇਰੀ ਹਾਲਤ ਹੋ ਗਈ। ਅੱਖਾਂ ਵਿੱਚ ਵੜ ਗਈਆਂ, ਮੂੰਹ ਇੰਨਾ ਕੁ ਭੈੜਾ ਹੋ ਗਿਆ, ਆਪ ਸ਼ੀਸ਼ਾ ਵੇਖ ਲਵਾਂ ਤੇ ਮੈਨੂੰ ਡਰ ਲੱਗਦਾ।
ਇਹੋ ਜਿਹਾ ਪਹਿਰਾ ਕੋਈ ਮੇਰੇ ਤੇ ਹੋਇਆ। ਕਹਿੰਦੀ ਬਹੁਤ ਮਹਾਰਾਜ ਦੀ ਕਿਰਪਾ ਨਾਲ ਮੇਰਾ ਸੋਹਣਾ ਸਰੀਰ ਸੀ, ਮਹਾਰਾਜ ਦੀ ਕਿਰਪਾ ਨਾਲ ਸੋਹਣਾ ਰੂਪ ਸੀ, ਮੈਂ ਵਿਆਹੀ ਆਈ ਸਾਂ ਤੇ ਸਤਿਗੁਰਾਂ ਦੀ ਕਿਰਪਾ ਨਾਲ ਇਹੋ ਜਿਹੀ ਸਾਂ ਵੀ ਘਰੇ ਪਿੱਛੇ ਪੇਕੇ ਪਿੰਡ ਵੀ ਕੰਮ ਹੀ ਕਰਦੀ ਰਹੀ ਹਾਂ, ਗੋਹਾ ਕੂੜਾ ਚੁੱਕਦੀ ਰਹੀ ਹਾਂ, ਡੰਗਰ ਸਾਂਭਦੀ ਰਹੀ ਹਾਂ ਤੇ ਪੈਲੀ ਭਾਪੇ ਆਪਣੇ ਨਾਲ ਵਹਾਉਂਦੀ ਰਹੀ ਹਾਂ। ਇਹੋ ਹੀ ਕੰਮ ਮੈਂ ਸਹੁਰੇ ਘਰ ਆ ਕੇ ਕੀਤਾ। ਵਾਹਿਗੁਰੂ ਜਾਣੇ ਕਿਸੇ ਨੇ ਕੀ ਕਿਸੇ ਨੂੰ ਹੋਇਆ, ਇਹੋ ਜਿਹਾ ਮੇਰੇ ਤੇ ਉਹਨਾਂ ਅਸਰ ਕੀਤਾ। ਧੰਨ ਹੈ ਮਹਾਰਾਜ ਜਿਹਨੇ ਮੈਨੂੰ ਸੋਹਣਾ ਘਰ ਵਾਲਾ, ਚੰਗਾ ਨੇਕ ਘਰ ਵਾਲਾ ਬਖਸ਼ਿਆ, ਜਿਹਨੇ ਮੇਰਾ ਕਦੇ ਸਾਥ ਨਹੀਂ ਛੱਡਿਆ। ਤੇ ਫਿਰ ਖਾਲਸਾ ਜੀ ਕਹਿੰਦੇ ਲੋਕੀ ਆਸੇ-ਪਾਸਿਓਂ ਗੱਲਾਂ ਕਰਦੇ ਸੀ ਵੀ ਇਹਨੂੰ ਛੱਡ ਪਰਾਂ, ਇਹ ਤੂੰ ਭੂਤਨੀ ਘਰੇ ਰੱਖੀ ਆ, ਡੈਣ ਘਰੇ ਰੱਖੀ ਆ, ਇੱਦਾਂ ਦੀਆਂ ਗੱਲਾਂ ਲੋਕਾਂ ਨੇ ਕਰਨੀਆਂ। ਮੇਰੇ ਘਰ ਵਾਲੇ ਨੇ ਕਹਿਣਾ ਭਾਵੇਂ ਭੂਤਨੀ ਆ ਭਾਵੇਂ ਡੈਣ ਆ, ਮੇਰੀ ਘਰ ਵਾਲੀ ਆ, ਮੈਂ ਵਿਆਹ ਕੇ ਲਿਆਇਆ। ਸੋ ਖਾਲਸਾ ਜੀ ਇੱਦਾਂ ਭੈਣ ਦੱਸਦੀ ਆ ਕਿ ਕਿਵੇਂ ਗੁਰੂ ਸਾਹਿਬ ਦੀ ਮੇਰੇ ਤੇ ਕਿਰਪਾ ਵਰਤਦੀ ਆ। ਕਹਿੰਦੀ 2014 ਜਾਂ 15 ਦੀ ਗੱਲ ਹੋਵੇਗੀ, 15 ਦੀ ਹੋਵੇਗੀ, ਕਹਿੰਦੇ 15-16 ਦੀ। ਕਹਿੰਦੇ ਵੀ ਮੈਂ ਬਹੁਤ ਜ਼ਿਆਦਾ ਜਿੱਦਾਂ ਬਿਮਾਰ ਹੋ ਗਈ, ਮੈਨੂੰ ਬੁਖਾਰ ਨਹੀਂ ਸੀ ਉਤਰਦਾ। ਕਹਿੰਦੀ ਇੱਕ ਦਿਨ ਰਾਤ ਨੂੰ ਨਾ ਮੈਂ ਕਦੇ ਰਾਤ ਪੂਰੀ ਰਾਤ ਕਦੇ ਸੁੱਤੀ ਨਹੀਂ, ਘੰਟਾ ਸੌਂ ਗਈ, 2 ਘੰਟੇ ਸੌਂ ਗਈ, ਫਿਰ ਉੱਠ ਕੇ ਬਹਿ ਜਾਣਾ, ਤੁਰਿਆ ਨਹੀਂ ਸੀ ਜਾਂਦਾ, ਪਹਿਲਾਂ ਸਰੀਰ ਕਾਨੇ ਵਰਗਾ ਹੋ ਗਿਆ ਸੀ। ਤੇ ਭੈਣ ਦੱਸਦੀ ਆ, ਤੁਸੀਂ ਆਪ ਆਈਡੀਆ ਲਾ ਸਕਦੇ ਖਾਲਸਾ ਜੀ, ਭੈਣ ਦੱਸਦੀ ਆ ਕਿ ਮੇਰਾ ਜਿਹੜਾ ਪਹਿਲਾਂ weight ਸੀ ਨਾ ਉਹ 74 ਕਿੱਲੋ ਸੀ, ਤੇ ਜਦੋਂ ਮੈਨੂੰ ਇਹ ਹੋਈ ਚੀਜ਼ ਉਸ ਤੋਂ ਬਾਅਦ ਜਿਹੜਾ ਮੇਰਾ weight ਹੈ ਘੱਟ ਕੇ 26 ਕਿੱਲੋ ਹੋ ਗਿਆ। ਖਾਲਸਾ ਜੀ 26 ਕਿੱਲੋ ਕੁਝ ਵੀ ਨਹੀਂ ਹੁੰਦਾ, ਸਾਰਾ 26 ਕਿੱਲੋ weight ਹੋ ਗਿਆ ਸੀ। ਤੇ ਕਹਿੰਦੀ ਫਿਰ ਵੀ ਮੈਂ ਮਹਾਰਾਜ ਦੀ ਕਿਰਪਾ ਨਾਲ 36 ਕਿੱਲੋ, ਵਾਹਿਗੁਰੂ ਜੀ 36 ਕਿੱਲੋ weight ਹੋ ਗਿਆ ਸੀ। ਤੇ ਕਹਿੰਦੀ ਮੈਂ ਫਿਰ ਵੀ ਵਾਹਿਗੁਰੂ ਦੀ ਕਿਰਪਾ ਨਾਲ ਤੁਰੀ ਤਰੀ ਫਿਰਦੀ ਸਾਂ, ਵੀ ਇੰਨਾ ਸਰੀਰ ਜਿਹੜਾ ਖਿੱਚਿਆ ਗਿਆ, ਡਾਊਨ ਹੋ ਗਿਆ। ਤੇ ਕਹਿੰਦੀ ਮੈਂ ਨਾ ਮਹਾਰਾਜ ਦੀ ਰਹਿਮਤ ਨਾਲ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ। ਇੱਦਾਂ ਹੀ ਮੈਂ ਸਾਰੀ ਰਾਤ ਜਾਗਦੀ ਰਹੀ। ਉੱਦਾਂ ਤੇ ਰੋਜ਼ ਹੀ ਬਾਬਾ ਜੀ ਬੋਲਦੇ ਨੇ ਗੁਰੂ ਘਰ ਸਪੀਕਰ ਵਿੱਚ, ਪਰ ਉਸ ਦਿਨ ਮੇਰੇ ਕੰਨੀਂ ਆਵਾਜ਼ ਜ਼ਿਆਦਾ ਪਈ। ਜ਼ਿਆਦਾ ਪੈਣ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕੀਤੀ ਵੀ ਮਹਾਰਾਜ ਜੀ, ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਕੋਲ ਕਿਹੜਾ ਇਹੋ ਜਿਹਾ ਗੁਨਾਹ ਹੋਇਆ ਹੈ, ਮੈਂ ਤੇ ਜਾਣਦੀ ਨਹੀਂ ਮਹਾਰਾਜ, ਮੈਨੂੰ ਤੇ ਪਤਾ ਹੀ ਨਹੀਂ ਮੈਂ ਪਿਛਲੇ ਕਰਮਾਂ 'ਚ ਕਿਹੜੇ ਪਾਪ ਕੀਤੇ ਆ, ਪਰ ਤੁਸੀਂ ਬਖਸ਼ਣਹਾਰ ਆ, ਕਿਰਪਾ ਕਰ ਦਿਓ, ਜੇ ਤੁਸੀਂ ਮੈਨੂੰ ਬਖਸ਼ ਦਿਓ ਮਹਾਰਾਜ, ਮੈਨੂੰ ਰਾਜ਼ੀ ਕਰ ਦਿਓ। ਕਹਿੰਦੀ ਮੈਂ ਅਰਦਾਸ ਕੀਤੀ। ਅਰਦਾਸ ਕਰਨ ਤੋਂ ਬਾਅਦ ਨਾ 15-20 ਮਿੰਟਾਂ ਬਾਅਦ ਬੈਠੀ ਬੈਠੀ ਨੂੰ ਨੀਂਦ ਆ ਗਈ, ਸੌਂ ਗਈ। ਸੁੱਤੀ ਸਾਂ ਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਸਰੋਵਰ ਵਿੱਚ ਇਸ਼ਨਾਨ ਕਰ ਰਹੀਆਂ, ਚੁੱਭੀਆਂ ਮਾਰ ਰਹੀਆਂ ਤੇ ਨਾਲੇ ਕਹਿ ਰਹੀਆਂ, ਵੇਖੀ ਹਾਂ ਮਹਾਰਾਜ ਨੇ ਮੈਨੂੰ ਹੁਣੇ ਠੀਕ ਕਰ ਦੇਣਾ, ਮਹਾਰਾਜ ਨੇ ਮੈਨੂੰ ਹੁਣੇ ਠੀਕ ਕਰ ਦੇਣਾ, ਇੱਦਾਂ ਬੋਲ ਬੋਲ ਰਹੀ ਹਾਂ। ਫਿਰ ਉੱਥੇ ਮੈਂ ਪਰਿਕਰਮਾ ਮਹਾਰਾਜ ਦੇ ਸਥਾਨ ਦੀ ਕਰਕੇ ਜਿੱਥੇ ਬਾਬਾ ਦੀਪ ਸਿੰਘ ਸਾਹਿਬ ਦਾ ਬੁੰਗਾ ਉੱਥੇ ਬੈਠੀ ਹਾਂ ਤੇ ਉੱਥੇ ਮੈਂ ਪੁੱਛ ਰਹੀ ਹਾਂ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਕਿੱਥੇ ਮਿਲਣਗੇ। ਇਹ ਕਹਿੰਦੀ ਮੈਂ ਸੁਪਨੇ 'ਚ ਪੁੱਛ ਰਹੀ ਵੀ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਕਿੱਥੇ ਮਿਲਣਗੇ। ਕਹਿੰਦੇ ਉੱਥੇ ਬਜ਼ੁਰਗ ਸੀ, ਉਹ ਕਹਿੰਦਾ ਧੀਏ, ਬਾਬਾ ਦੀਪ ਸਿੰਘ ਸਾਹਿਬ ਦਾ ਪਹਿਰਾ ਸਾਰੇ ਥਾਂ ਹੀ ਹੈ, ਤੇ ਆ ਤੈਨੂੰ ਦੱਸੀਏ ਬਾਬਾ ਦੀਪ ਸਿੰਘ ਸਾਹਿਬ ਕਿੱਥੇ ਮਿਲਣਗੇ। ਕਹਿੰਦੇ ਮੈਂ ਉਹਨਾਂ ਦੇ ਨਾਲ ਤੁਰ ਪਈ ਸੁਪਨੇ ਵਿੱਚ, ਤੇ ਅੱਗੇ ਖਾਲਸਾ ਜੀ ਸੰਗਤ ਬਹੁਤ ਬੈਠੀ ਹੈ ਤੇ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਹੈ। ਇਹ ਮੈਂ ਸੁਪਨੇ ਵਿੱਚ ਤੱਕਿਆ ਤੇ ਸੁਪਨੇ ਦੇ ਵਿੱਚ ਮੈਂ, ਕਿਉਂਕਿ ਭੈਣ ਖਾਲਸਾ ਜੀ ਕਹਿੰਦੀ ਵੀ ਮੈਂ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕਰਦੀ ਰਹੀ ਹਾਂ, ਤੇ ਸੁਖਮਨੀ ਸਾਹਿਬ ਦਾ ਪਾਠ ਇੱਕ ਐਸਾ ਪਾਠ ਹੈ ਖਾਲਸਾ ਜੀ, ਥੋੜ੍ਹੇ ਦਿਨ ਤੁਸੀਂ ਕਰ ਲਓ, ਇਹਦੀਆਂ ਕਈ ਪੰਕਤੀਆਂ ਤੁਹਾਡੇ ਆਪਣੇ ਆਪ ਮੂੰਹ 'ਚ ਆਉਣ ਲੱਗ ਪੈਂਦੀਆਂ। ਕਹਿੰਦੀ ਉੱਥੇ ਜਦੋਂ ਸੰਗਤ ਜਾਪ ਕਰਦੀ ਸੀ ਨਾ, ਤੇ ਮੈਂ ਉਹ ਨਾਲ ਬਾਪੂ ਜੀ ਦੇ ਗਈ, ਸੰਗਤ ਬਹੁਤ ਬੈਠੀ, ਦੂਰ ਦੂਰ ਤੱਕ ਸੰਗਤ ਬੈਠੀ ਹੈ ਤੇ ਜਾਪ ਚੱਲਦਾ ਪਿਆ ਸੁਖਮਨੀ ਸਾਹਿਬ ਦਾ। ਉੱਥੇ ਜਿਹੜੀਆਂ ਪੰਕਤੀਆਂ ਉਹ ਮੇਰੇ ਚਿੱਤ ਵਿੱਚ ਰਹਿ ਗਈਆਂ ਤੇ ਓਨੇ ਚਿਰ ਨੂੰ ਮੇਰੀ ਅੱਖ ਖੁੱਲ੍ਹ ਗਈ ਤੇ ਮੇਰੇ ਮੂੰਹ ਵਿੱਚ ਉਹ ਪੰਕਤੀਆਂ ਸਨ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਨਾ ਮੇਰੇ ਮਨ ਵਿੱਚ ਆਇਆ, ਮੈਂ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਵੀ ਮੈਨੂੰ ਰਾਤੀਂ ਇੱਦਾਂ ਸੁਪਨਾ ਆਇਆ, ਪਰ ਮੈਨੂੰ ਉਹਦੇ ਨਾਲ ਆਰਾਮ ਬੜਾ ਆਇਆ, ਮੇਰੀ ਜਿੱਦਾਂ ਰੂਹ ਨੂੰ ਸ਼ਾਂਤੀ ਮਿਲ ਗਈ ਹੋਵੇ, ਉਹ ਮੈਨੂੰ ਬੜਾ ਹੋਇਆ, ਜੇ ਤੁਸੀਂ ਮੈਨੂੰ ਲੈ ਕੇ ਚੱਲੋ ਗੁਰੂ ਰਾਮਦਾਸ ਮਹਾਰਾਜ ਦੇ ਘਰ। ਕਹਿੰਦੇ ਚਲੋ, ਮੇਰਾ ਘਰ ਵਾਲਾ ਮੈਨੂੰ ਲੈ ਕੇ ਗਿਆ, ਉੱਥੇ ਮੈਂ ਇਸ਼ਨਾਨ ਕੀਤਾ ਮਹਾਰਾਜ ਦੀ ਕਿਰਪਾ ਨਾਲ। ਫਿਰ ਮੈਂ ਸ਼ਹੀਦਾਂ ਸਾਹਿਬ ਗਈ, ਮੈਨੂੰ ਸ਼ਹੀਦਾਂ ਸਾਹਿਬ ਦਾ ਪਤਾ ਲੱਗ ਗਿਆ ਵੀ ਉੱਥੇ ਸੰਗਤ ਚੁਪਹਿਰਾ ਕੱਟਦੀ ਏ, ਉਹੀ ਅਸਥਾਨ ਸੀ। ਮਹਾਰਾਜ ਦੀ ਰਹਿਮਤ ਨਾਲ ਜਦੋਂ ਉੱਥੇ ਪਹੁੰਚੀ, ਉੱਥੇ ਸੰਗਤ ਬੈਠੀ ਜਾਪ ਕਰਦੀ ਸੀ, ਜਿੱਦਾਂ ਸ਼ਨੀਵਾਰ ਵੀ ਕਈ ਸੰਗਤ ਆ ਜਾਂਦੀ, ਕਾਫੀ ਸੰਗਤ ਬੈਠੀ ਜਾਪ ਕਰਦੀ ਸੀ। ਕਹਿੰਦੇ ਮੈਂ ਉੱਥੇ ਬਹਿ ਕੇ ਨਾ ਮੈਂ ਵੀ ਮਹਾਰਾਜ ਦੀ ਕਿਰਪਾ ਸਦਕਾ ਆਪਣੇ ਘਰ ਵਾਲੇ ਨੂੰ ਕਿਹਾ ਵੀ ਤੁਸੀਂ ਮੈਨੂੰ ਪਾਠ ਸੁਣਾਓ, ਤੇ ਮਹਾਰਾਜ ਦੀ ਰਹਿਮਤ ਨਾਲ ਅਸੀਂ ਉੱਥੇ ਸੁਖਮਨੀ ਸਾਹਿਬ ਦਾ ਪਾਠ ਕੀਤਾ, ਗੁਰੂ ਸਾਹਿਬ ਦੀ ਕਿਰਪਾ ਵਰਤੀ। ਕਹਿੰਦੇ ਪਹਿਲੀ ਵਾਰ ਜਦੋਂ ਮੈਂ ਉੱਥੇ ਗਈ, ਘਰੇ ਆਉਂਦਿਆਂ ਮੈਨੂੰ ਪਤਾ ਲੱਗ ਗਿਆ ਮੈਨੂੰ ਕੀ ਹੋਇਆ। ਕਹਿੰਦੀ ਮੈਂ ਘਰੇ ਆਈ ਤੇ ਫਿਰ ਉਵੇਂ ਹੀ ਹੋਇਆ, ਅੰਮ੍ਰਿਤ ਵੇਲੇ ਬਾਬਾ ਜੀ ਬੋਲੇ ਤੇ ਮੈਂ ਫਿਰ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਮਹਾਰਾਜ ਤੁਸੀਂ ਮੈਨੂੰ ਰਸਤਾ ਵਿਖਾਇਆ, ਤੁਹਾਡਾ ਧੰਨਵਾਦ ਹੈ। ਕਹਿੰਦੀ ਮੈਂ ਇੰਨੀਆਂ ਹੀ ਅਰਦਾਸਾਂ ਜੇ ਕਰਕੇ ਤੇ ਫਿਰ ਮੈਨੂੰ ਨੀਂਦ ਆ ਗਈ। ਨੀਂਦ ਆਉਂਦੀ ਹੈ ਤੇ ਖਾਲਸਾ ਜੀ ਇੱਥੇ ਮੈਂ ਫਿਰ ਨਹੀਂ ਦੱਸਣਾ ਚਾਹੁੰਦਾ ਵੀ ਕਿਹੜਾ ਰਿਸ਼ਤਾ ਸੀ ਉਹਦਾ। ਉਹਨਾਂ ਸੁਪਨੇ ਵਿੱਚ ਕੀ ਵੇਂਹਦੀ ਆ ਵੀ ਕਿਸੇ ਦੇ ਘਰ ਗਈ ਹੈ, ਆਪਣੇ ਪਰਿਵਾਰ ਦੇ ਨਾਲ ਹੀ ਘਰ ਹੈ, ਉਹਦੇ ਘਰ ਗਈ ਹੈ ਤੇ ਉਸ ਬੀਬੀ ਨੇ ਖਾਲਸਾ ਜੀ ਖੀਰ ਬਣਾਈ ਸੀ, ਪੂੜੇ ਤੇ ਖੀਰ ਬਣੀ ਹੋਈ ਸੀ, ਉਹ ਖੀਰ ਵਿੱਚ ਕੁਝ ਪਾ ਕੇ ਇਹਨੂੰ ਦਿੱਤਾ ਸੀ। ਉਹ ਚੀਜ਼ ਜਿਹੜੀ ਖੀਰ 'ਚ ਪਾ ਕੇ ਇਹਨੂੰ ਖਵਾਈ ਸੀ, ਸਾਰਾ ਦ੍ਰਿਸ਼ ਇਹਨੂੰ ਸੁਪਨੇ ਵਿੱਚ ਮਹਾਰਾਜ ਨੇ ਵਿਖਾ ਦਿੱਤਾ ਵੀ ਜਦੋਂ ਤੂੰ ਐਦਾਂ ਗਈ ਸਾਂ, ਉੱਥੇ ਆਹ ਵੀ ਬੀਬੀ ਬੈਠੀ ਸੀ, ਆਹ ਵੀ ਬੈਠੀ ਸੀ, ਉਹ ਵੀ ਬੈਠੀ ਸੀ। ਜਦੋਂ ਉਹ ਵੇਖ ਲਿਆ ਤੇ ਅੱਖ ਖੁੱਲ੍ਹੀ, ਆਪਣੇ ਘਰ ਵਾਲੇ ਨੂੰ ਦੱਸਿਆ ਕਿ ਮੈਂ ਸਮਝ ਗਈ ਹਾਂ ਮੈਨੂੰ ਕੀ ਹੋਇਆ। ਜਦੋਂ ਨਵੀਂ ਨਵੀਂ ਮੈਂ ਵਿਆਹੀ ਆਈ ਸਾਂ ਤੇ ਉਦੋਂ ਬਹੁਤ ਆਉਣੀ ਜਾਣੀ ਆਸੇ ਪਾਸੇ, ਕਈ ਕਦੇ ਕਿਸੇ ਨੇ ਸੱਦਣਾ, ਕਦੇ ਕਿਸੇ ਨੇ, ਸਾਰਿਆਂ ਦਾ ਮੋਹ ਬਣ ਗਿਆ। ਉਹ ਸਾਡੇ ਸ਼ਰੀਕੇ ਵਿੱਚੋਂ ਹੀ ਮਾਈ ਹੈ ਤੇ ਉਹਨੇ ਮਾਲ ਪੂੜੇ ਬਣਾਏ ਸੀ ਤੇ ਖਾਲਸਾ ਜੀ ਉਹ ਖਾਣ ਵਾਸਤੇ ਬੀਬੀ ਗਈ ਸੀ। ਕਹਿੰਦੀ ਮਹਾਰਾਜ ਨੇ ਇਦਾਂ ਦ੍ਰਿਸ਼ ਵਿਖਾਇਆ ਵੀ ਜਿਹੜਾ ਉਹ ਮੇਰੇ ਨਾਲ ਹੋਇਆ ਵਾ, ਬਿਲਕੁਲ ਹੋਇਆ, ਉਹੀ ਬੀਬੀ ਉੱਥੇ ਬੈਠੀ ਸੀ, ਉਹੀ ਉੱਥੇ ਬੈਠੀ ਸੀ, ਉਵੇਂ ਦਾ ਹੀ ਸਿਸਟਮ ਸੀ। ਉੱਥੇ ਬਹਿ ਕੇ ਮੈਂ ਰੋਟੀ ਖਾਧੀ, ਸਾਰੀ ਜਗ੍ਹਾ ਮਹਾਰਾਜ ਨੇ ਵਿਖਾਤੀ। ਉਹ ਮਾਈ ਨੇ ਖੀਰ ਵਿੱਚ ਕੁਝ ਪਾ ਕੇ ਮੈਨੂੰ ਖਵਾਇਆ ਸੀ।
ਫਿਰ ਖਾਲਸਾ ਜੀ ਜਦੋਂ ਰਸਤਾ ਪਤਾ ਲੱਗ ਗਿਆ, ਫਿਰ ਮਹਾਰਾਜ ਦੀ ਕਿਰਪਾ ਨਾਲ ਵੇਖੋ ਭੈਣ ਨੂੰ ਫਿਰ ਆਉਂਦਾ ਸੁਪਨਾ। ਅੰਮ੍ਰਿਤ ਵੇਲੇ ਸਤਿਗੁਰਾਂ ਦੀ ਆਵਾਜ਼ ਆਉਂਦੀ ਹੈ ਤੇ ਫਿਰ ਉਹਨੂੰ ਸੁਪਨਾ ਆਉਂਦਾ। ਜਦੋਂ ਸੁਪਨਾ ਆਇਆ, ਫਿਰ ਸੁਪਨੇ ਵਿੱਚ ਸਤਿਗੁਰਾਂ ਨੇ ਦੱਸਿਆ ਵੀ ਤੁਸੀਂ 5 ਪਾਠ ਸ੍ਰੀ ਜਪਜੀ ਸਾਹਿਬ ਦੇ ਕਰਨੇ। ਗ੍ਰੰਥੀ ਸਿੰਘ ਸੁਪਨੇ 'ਚ ਦੱਸ ਰਿਹਾ, 5 ਪਾਠ ਸ੍ਰੀ ਜਪਜੀ ਸਾਹਿਬ ਦੇ, 5 ਪਾਠ ਸ੍ਰੀ ਚੌਪਈ ਸਾਹਿਬ ਦੇ ਤੇ 2 ਪਾਠ ਸ੍ਰੀ ਸੁਖਮਨੀ ਸਾਹਿਬ ਦੇ ਨਿੱਤ ਕਰਨੇ ਆ, ਮਹਾਰਾਜ ਤੇਰੇ ਤੇ ਕਿਰਪਾ ਕਰੂ। ਖਾਲਸਾ ਜੀ ਚੁਪਹਿਰਾ ਹੀ ਹੋ ਗਿਆ, ਆਪਾਂ ਉੱਥੇ 2 ਚੌਪਈ ਸਾਹਿਬ ਦੇ ਕਰਦੇ ਆ ਤੇ ਇੱਕ ਸੁਖਮਨੀ ਸਾਹਿਬ ਦਾ ਕਰਦੇ। ਮਹਾਰਾਜ ਦੀ ਰਹਿਮਤ ਨਾਲ ਭੈਣ ਕਹਿੰਦੀ ਉਸੇ ਦਿਨ ਤੋਂ ਮੈਂ ਨਾ ਪਾਠ ਜਿਹੜਾ ਸੁਣਨਾ ਸ਼ੁਰੂ ਕਰ ਦਿੱਤਾ, ਸੁਣਨ ਲੱਗ ਪਈ ਤੇ ਜਪਜੀ ਸਾਹਿਬ ਦੇ 5 ਪਾਠ ਸੁਣਨੇ, ਫਿਰ ਚੌਪਈ ਸਾਹਿਬ ਦੇ ਆਪ ਕਰ ਲੈਣੇ, ਸੁਖਮਨੀ ਸਾਹਿਬ ਦੇ ਨਾਲ ਨਾਲ ਕਰੀ ਜਾਣੇ। ਫਿਰ ਹੌਲੀ ਹੌਲੀ ਮੇਰੇ ਸਰੀਰ 'ਚ ਬਲ ਆਉਂਦਾ ਗਿਆ। ਜਿੱਦਾਂ ਅੱਗੇ ਮੈਂ ਕੁਝ ਖਾ ਲੈਂਦੀ ਸਾਂ ਤੇ ਮੈਨੂੰ ਜੰਗਲ ਪਾਣੀ ਜਾਣਾ ਪੈਂਦਾ ਸੀ, ਮੈਂ ਪਚਾ ਨਹੀਂ ਸੀ ਸਕਦੀ। ਜ਼ਿਆਦਾ ਮੈਂ ਜੂਸ ਪੀ ਸਕਦੀ ਸਾਂ ਜਾਂ ਮੈਂ ਦਲੀਆ ਖਾਂਦੀ ਸਾਂ ਜਾਂ ਮੈਂ ਖਿਚੜੀ ਖਾਂਦੀ ਸਾਂ। ਇੰਨੇ ਸਾਲਾਂ ਤੋਂ ਮੈਂ ਰੋਟੀ ਨਹੀਂ ਸੀ ਖਾਂਦੀ, ਮੈਨੂੰ ਪਚਦੀ ਨਹੀਂ ਸੀ ਰੋਟੀ। ਮਹਾਰਾਜ ਦੀ ਐਸੀ ਦਇਆ ਹੋਈ, ਕਹਿੰਦੇ ਇੱਕ ਦਿਨ ਜਿੱਦਾਂ ਮੈਨੂੰ ਕਰਦਿਆਂ ਕਰਦਿਆਂ ਨਾ ਸਤਿਗੁਰਾਂ ਦੀ ਰਹਿਮਤ ਨਾਲ ਮੈਂ ਚੁਪਹਿਰੇ ਕੱਟਣ ਵੀ ਜਾਣ ਲੱਗ ਪਈ। ਉੱਥੇ ਵੀ ਜਾਂਦੀ ਸਾਂ ਐਤਵਾਰ ਸੰਗਤ ਨਾਲ, ਆਪਣੇ ਘਰ ਵਾਲੇ ਨਾਲ ਜਾਣਾ, ਉਹਨੇ ਮੈਨੂੰ ਫੜ ਕੇ ਖੜਨਾ, ਉੱਥੇ ਜਾਣਾ, ਘੰਟਾ ਕੁ ਮੈਂ ਰੁਕਣਾ, ਘੰਟਾ 2 ਘੰਟੇ ਚੁਪਹਿਰੇ ਵਿੱਚ ਹਾਜ਼ਰੀ ਲਵਾ ਕੇ ਫਿਰ ਆ ਜਾਣਾ। ਬਹੁਤਾ ਬੈਠਾ ਨਹੀਂ ਸੀ ਜਾਂਦਾ, ਨਾ ਖਲੋਤਾ ਜਾਂਦਾ ਸੀ। ਐਵੇਂ ਸਤਿਗੁਰਾਂ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸਾਂ ਕਰਨੀਆਂ ਕਿ ਬਾਬਾ ਜੀ ਤੁਸੀਂ ਉਹ ਮਹਾਰਾਜ ਕਿਰਪਾ ਕੀਤੀ ਆ, ਤੁਸੀਂ ਉਹ ਸੱਚੇ ਪਾਤਸ਼ਾਹ ਸਾਨੂੰ ਰਸਤੇ ਪਾਇਆ ਆ, ਜਿਹੜਾ ਸਵੇਰੇ ਮਹਾਰਾਜ ਦੇ ਹੁਕਮ ਵੇਲੇ ਬੋਲਦੇ ਹੋ ਤੁਸੀਂ ਹੀ ਬੋਲਦੇ ਹੋ। ਇੱਦਾਂ ਸ਼ਰਧਾ ਬਣ ਗਈ। ਘਰ ਵਿੱਚ ਜੋਤ ਜਗਾ ਲਈ ਭੈਣ ਨੇ, ਜੋਤ ਜਗਾਉਣੀ ਸ਼ੁਰੂ ਕਰ ਦਿੱਤੀ। ਸਤਿਗੁਰਾਂ ਦੀ ਕਿਰਪਾ ਨਾਲ ਅੱਜ ਹੋਰ ਕੱਲ੍ਹ ਨੂੰ ਹੋਰ ਫਰਕ ਪੈਂਦਾ ਗਿਆ, ਫਰਕ ਪੈਂਦਾ ਗਿਆ। ਫਿਰ ਕਿਸੇ ਦੀ ਨਾ ਇਹਨਾਂ ਨੇ ਕਥਾ ਸੁਣ ਲਈ, ਉਹਦੇ ਵਿੱਚ ਬਚਨ ਆਉਂਦਾ ਸੀ ਵੀ ਜੇ ਤੁਸੀਂ ਜਲ ਰੱਖ ਕੇ ਜਾਪ ਕਰੋ, ਜਲ ਨੂੰ ਛਕੋ ਤੇ ਮਹਾਰਾਜ ਕਿਰਪਾ ਕਰ ਦੂ। ਬੜੀ ਸ਼ਰਧਾ ਬਣੀ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਧੰਨ ਬਾਬਾ ਦੀਪ ਸਿੰਘ ਜੀ, ਮੈਂ ਆਹ ਪਾਣੀ ਦਾ ਜਲ ਗਲਾਸ ਭਰ ਕੇ ਰੱਖਿਆ, ਇਹ 'ਤੇ ਜਾਪ ਕਰਾਂਗੀ, ਕਿਰਪਾ ਕਰਿਓ ਜਦੋਂ ਮੈਂ ਛਕਾਂ ਮੈਂ ਠੀਕ ਹੋ ਜਾ। ਐਵੇਂ ਭੈਣ ਕਹਿੰਦੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਕੇ ਜਲ ਰੱਖਿਆ, ਉਹਦੇ ਉੱਤੇ ਸਾਰੀ ਬਾਣੀ ਦਾ ਜਾਪ ਕੀਤਾ। ਜਾਪ ਕਰਕੇ ਜਦੋਂ ਜਲ ਛਕਣ ਲੱਗੀ ਫਿਰ ਸ਼ਹੀਦਾਂ ਦਾ ਨਾਂ ਲਿਆ, ਮੈਂ ਪਾਣੀ ਪੀਤਾ। ਪਾਣੀ ਪੀਣ ਤੋਂ ਬਾਅਦ ਨਾ ਮੇਰਾ ਘਰ ਵਾਲਾ ਮੈਨੂੰ ਕਹਿੰਦਾ ਵੀ ਉਹ ਨਾ ਖਾਲਸਾ ਜੀ ਮੇਰੇ ਸਿਰ ਦੀ ਮਾਲਿਸ਼ ਕਰ ਦਿੰਦਾ ਹੁੰਦਾ ਸੀ, ਤੀਜੇ ਚੌਥੇ ਦਿਨ ਮੈਂ ਠੀਕ ਹੋ ਜਾਂਦੀ ਸਾਂ, ਫਰਕ ਪੈ ਜਾਂਦਾ ਸੀ। ਉਹ ਕਹਿੰਦਾ ਚੱਲ ਮੈਂ ਤੇਰੀ ਮਾਲਿਸ਼ ਕਰ ਦਿੰਦਾ। ਉਹਨੇ ਮੈਂ ਪਾਣੀ ਨੂੰ ਜਲ ਨੂੰ ਛਕੇ ਨੂੰ ਅਜੇ 10 ਕੁ ਮਿੰਟ ਹੋਏ ਸੀ, ਇੰਨੀ ਜ਼ੋਰ ਦੀ ਅੰਦਰੋਂ ਫੁਹਾਰਾ ਜਿਹੜਾ ਉਲਟੀ ਦਾ ਨਿਕਲਿਆ, ਉਹਦੇ ਨਾਲ ਕਈ ਕੁਛ ਜਿੱਦਾਂ ਸਰੀਰ ਦੇ ਵਿੱਚੋਂ ਕਾਲੇ ਰੰਗ ਦੀਆਂ ਕਈ ਤਰ੍ਹਾਂ ਦੀਆਂ ਜਿੱਦਾਂ ਬੋਟੀਆਂ ਹੁੰਦੀਆਂ ਲਾ ਲਓ, ਉਹ ਇੱਦਾਂ ਅੰਦਰੋਂ ਬਾਹਰ ਆ ਗਿਆ। ਜਦੋਂ ਇਹਨੂੰ ਉਲਟੀ ਆਈ, ਉਸ ਦਿਨ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਮੈਂ ਸਰੀਰ ਵਿੱਚ ਹਾਂ।
ਮੈਂ ਵੀ ਕੋਈ ਸਰੀਰ ਹਾਂ, ਨਹੀਂ ਤੇ ਮੇਰਾ ਸਰੀਰ ਭਾਰਾ ਰਹਿੰਦਾ ਸੀ, ਦੁਖੀ ਰਹਿੰਦਾ ਸੀ। ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਦਇਆ ਕੀਤੀ, 2 ਕੁ ਮਹੀਨਿਆਂ ਦੇ ਵਿੱਚ ਮੇਰਾ ਸਰੀਰ ਭਰਨਾ ਸ਼ੁਰੂ ਹੋ ਗਿਆ, weight ਵਧਣਾ ਸ਼ੁਰੂ ਹੋ ਗਿਆ। ਮਹਾਰਾਜ ਦੀ ਕਿਰਪਾ ਨਾਲ, ਸਤਿਗੁਰਾਂ ਦੀ ਰਹਿਮਤ ਨਾਲ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਅੱਜ ਮੈਂ ਬਿਲਕੁਲ ਨਰੋਈ ਹਾਂ। ਤੇ ਭੈਣ ਕਹਿੰਦੀ ਸਾਡੇ ਕੋਈ ਬੱਚਾ ਨਹੀਂ ਸੀ, ਬੱਚਾ ਕਿਵੇਂ ਹੋਣਾ ਸੀ, ਦੁਖੀ ਤਾਂ ਮੈਂ ਸਾਂ ਸਰੀਰ ਕਰਕੇ। ਫਿਰ ਸਤਿਗੁਰਾਂ ਦੀ ਕਿਰਪਾ ਨਾਲ 2017 ਦੇ ਵਿੱਚ ਮੈਂ ਬਿਲਕੁਲ ਠੀਕ ਬਾਬਾ ਦੀਪ ਸਿੰਘ ਸਾਹਿਬ ਨੇ ਮੈਨੂੰ ਕੀਤਾ। ਉਹ ਤੋਂ ਬਾਅਦ ਸਤਿਗੁਰਾਂ ਦੀ ਰਹਿਮਤ ਨਾਲ 2019 ਦੇ ਵਿੱਚ ਮਹਾਰਾਜ ਨੇ ਸਾਨੂੰ ਭੁਜੰਗੀ ਬਖਸ਼ਿਆ। ਫਿਰ ਖਾਲਸਾ ਜੀ ਵੇਖੋ, ਮਹਾਰਾਜ ਨੇ ਠੀਕ ਕੀਤਾ, ਰਾਜੀ ਕੀਤਾ, ਫਿਰ ਭੁਜੰਗੀ ਵੀ ਬਖਸ਼ਣਾ ਕੀਤਾ। ਇਹ ਭੈਣ ਦੀ ਹੱਡ ਬੀਤੀ ਸੀ, ਉਹਨਾਂ ਨੇ ਖਾਲਸਾ ਜੀ ਸੁਣਾਉਣਾ ਕੀਤੀ। ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸਭ ਕੁਝ ਦੇਣ ਵਾਲੇ ਆ, ਪਰ ਖਾਲਸਾ ਜੀ ਜੇ ਉਹਨਾਂ ਦੇ ਬਚਨਾਂ ਨੂੰ ਮੰਨੀਏ, ਜੇ ਬਚਨ ਕਮਾ ਲਈਏ ਨਾ, ਗੁਰੂ ਸਾਹਿਬ ਦਾ ਬਚਨ ਮੰਨ ਲਈਏ, ਫਿਰ ਖਾਲਸਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਸਭ ਕੁਝ ਪ੍ਰਾਪਤ ਹੋ ਜਾਂਦਾ। ਮਹਾਰਾਜ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਕਿਰਪਾ ਕਰਨ, ਸਾਡੇ ਤੇ ਵੀ ਮਹਾਰਾਜ ਕਿਰਪਾ ਕਰ ਦੇਣ, ਕਿਉਂਕਿ ਖਾਲਸਾ ਜੀ ਸਾਰਿਆਂ ਨੂੰ ਰੱਖਣ ਵਾਲਾ ਦਾਤਾ ਹੈ, ਵਾਹਿਗੁਰੂ ਹੈ। ਉਹ ਤੋਂ ਬਿਨਾਂ ਹੋਰ ਕੋਈ ਨਾ ਤੇ ਦੁੱਖ ਸੁਣਨ ਵਾਲਾ, ਨਾ ਦੁੱਖ ਦੂਰ ਕਰਨ ਵਾਲਾ ਹੈ। ਜਿਹੜਾ ਨਾਮ ਦਾ ਮੰਨਣ ਕਰਦਾ ਹੈ, ਨਾਮ ਨੂੰ ਮੰਨਦਾ, ਗੁਰੂ ਕੇ ਉਪਦੇਸ਼ ਨੂੰ ਮੰਨਦਾ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੇ ਸਾਧਾਰ, ਮੰਨੈ ਤਰੈ ਤਾਰੇ ਗੁਰਸਿੱਖ, ਮੰਨੈ ਨਾਨਕ ਭਵੈ ਨਾ ਭਿੱਖ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸੋ ਸਤਿਗੁਰਾਂ ਦੀ ਇਹ ਪਾਵਨ ਪਵਿੱਤਰ ਬਾਣੀ ਸਾਨੂੰ ਸਮਝਾਉਂਦੀ ਹੈ, ਨਾਇ ਮੰਨਿਆ ਕੁਲ ਉਧਰੈ, ਸਭ ਕੁੜੰਬ ਸਬਾਇਆ। ਮਹਾਰਾਜ ਕਹਿੰਦੇ ਨਾਮ ਮੰਨਣ ਨਾਲ ਕੁਲ ਉਧਰ ਜਾਂਦੀ, ਸਾਰਾ ਪਰਿਵਾਰ ਤਰ ਜਾਂਦਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ, ਸਤਿਗੁਰੂ ਮਿਹਰਾਂ ਕਰਨ। ਐਵੇਂ ਖਾਲਸਾ ਜੀ ਭੈਣ ਨੂੰ ਸ਼ਹੀਦਾਂ ਨੇ ਰਾਜੀ ਕੀਤਾ। ਕਿਵੇਂ ਦੀ ਵੇਖੋ ਬਿਮਾਰੀ ਸੀ। ਫਿਰ ਉਹ ਭੈਣ ਕਹਿੰਦੀ ਮਹਾਰਾਜ ਦੀ ਕਿਰਪਾ ਨਾਲ ਅੰਮ੍ਰਿਤ ਵੇਲੇ ਜਦੋਂ ਸਿੰਘ ਬੋਲਦੇ ਨੇ ਨਾ ਗੁਰੂ ਘਰ, ਮੈਨੂੰ ਉਸੇ ਵੇਲੇ ਹੀ ਜਿਹੜੀ ਜਾਗ ਆ ਜਾਂਦੀ ਹੈ, ਉਸੇ ਵੇਲੇ ਫਿਰ ਮੈਂ ਜਾਪ ਅਭਿਆਸ ਸ਼ੁਰੂ ਕਰ ਲੈਂਦੀ ਹਾਂ। ਸਤਿਗੁਰੂ ਆਪ ਆਵਾਜ਼ ਮਾਰ ਕੇ ਉਠਾਉਂਦੇ। ਸੋ ਮਹਾਰਾਜ ਕਿਰਪਾ ਕਰਨ, ਧੰਨ ਨੇ ਐਸੀਆਂ ਰੂਹਾਂ ਜਿਨ੍ਹਾਂ ਨੂੰ ਭਾਈ ਮਹਾਰਾਜ ਆਪ ਆ ਕੇ ਉਠਾਉਂਦੇ ਨੇ, ਨਾਮ ਜਪਾਉਂਦੇ ਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।